Italy ਦੇ ਵਿੱਚ ਕਹਿੰਦੇ ਕੰਮ ਵਾਧੂ ਆ, ਇੱਥੇ ਬੰਦੇ ਨਹੀਂ ਮਿਲਦੇ ਲੋਕਾਂ ਨੂੰ ਕੰਮ ਕਰਨ ਦੇ ਲਈ। ਬਹੁਤ ਜਗ੍ਹਾ 'ਤੇ ਕਈ ਐਸਾ ਰੌਲਾ ਹੁੰਦਾ ਵੀ ਸਾਨੂੰ ਚਾਰ ਬੰਦੇ ਚਾਹੀਦੇ ਆ, ਸਾਨੂੰ ਤਿੰਨ ਬੰਦੇ ਚਾਹੀਦੇ, ਸਾਨੂੰ 10 ਬੰਦੇ ਚਾਹੀਦੇ ਆ। ਜ਼ਿਆਦਾਤਰ ਇਹ ਗੱਲਾਂ ਜਿਹੜੀਆਂ ਹੁੰਦੀਆਂ ਝੂਠ ਹੁੰਦੀਆਂ। ਬੰਦੇ ਦੀ ਜ਼ਰੂਰਤ ਜਿੱਥੇ ਹੁੰਦੀ ਆ, ਉੱਥੇ ਇੰਨਾ ਰੌਲਾ ਹੀ ਨਹੀਂ ਪੈਂਦਾ ਹੁੰਦਾ। ਲੋਕ ਆਪਣੀਆਂ ਵੀਡੀਓ ਚਲਾਉਣ ਦੇ ਮਾਰੇ ਇਹ ਚੀਜ਼ਾਂ ਕਹਿ ਦਿੰਦੇ ਆ, ਬਾਈ 10 ਬੰਦੇ ਦੀ ਜ਼ਰੂਰਤ ਆ, ਬਾਈ ਇੱਥੇ 20 ਬੰਦੇ ਦੀ ਜ਼ਰੂਰਤ ਆ, ਪੰਜ ਬੰਦੇ ਦੀ ਜ਼ਰੂਰਤ ਆ। ਜ਼ਰੂਰਤ ਹੁੰਦੀ ਆ ਜ਼ਰੂਰ, ਪਰ ਓਨੀ ਜ਼ਰੂਰਤ ਨਹੀਂ ਵੀ ਜਿੰਨੀ ਆਪਾਂ ਲੋਕਾਂ ਤੋਂ ਸੁਣਦੇ ਹਾਂ। ਹੁਣ ਜਿਹੜੇ ਵੀ ਏਰੀਆ ਦੇ ਵਿੱਚ ਜਿਹੜਾ ਵੀ ਮੁੰਡਾ ਕੰਮ ਕਰਦਾ, ਉਹਨੂੰ ਲੋਕ ਇਹ ਕਹਿ ਦਿੰਦੇ ਆ ਬਈ ਸਾਨੂੰ ਦੋ ਤਿੰਨ ਬੰਦੇ ਦੇ ਦੇ ਬਾਈ, ਜੇ ਤੁਹਾਡੇ ਕੋਲ ਹੈਗੇ ਆ ਪੰਜਾਬੀ ਬੰਦੇ। ਪੰਜਾਬੀ ਬੰਦੇ ਇਟਾਲੀਅਨ ਲੋਕਾਂ ਦੇ ਕੋਲੋਂ ਆਪ ਕੰਮ ਫੜਦੇ ਆ, ਉਹਨਾਂ ਤੋਂ ਦਿਹਾੜੀ ਵੱਧ ਲੈ ਕੇ, ਅਤੇ ਜਿਹੜੇ ਆਪਣੇ ਵਰਗੇ ਬੰਦੇ ਹੁੰਦੇ ਆ ਉਹਨਾਂ ਨੂੰ ਅੱਗੇ ਰੱਖਦੇ ਆ ਕੰਮ ਕਰਨ ਦੇ ਲਈ, ਉਹਨਾਂ ਨੂੰ ਕੰਮ ਮਿਲ ਜਾਂਦਾ ਅਤੇ ਗਾਹਾਂ ਉਹਨਾਂ ਨੂੰ ਜਿਹੜੀ ਦਿਹਾੜੀ ਆ ਘੱਟ ਮਿਲਦੀ ਆ, ਪਰ ਉਹਨਾਂ ਨੂੰ ਕੰਮ ਵੀ ਮਿਲ ਜਾਂਦਾ, ਦਿਹਾੜੀ ਵੀ ਮਿਲਦੀ ਆ, ਪਰ ਉਹਨੂੰ ਇਹ ਹੁੰਦਾ ਵੀ ਚੱਲ ਕੰਮ ਮਿਲ ਗਿਆ ਯਾਰ, ਬਹੁਤ ਇੰਨੀ ਕੁ। ਹੁਣ ਦੂਜੀ ਗੱਲ ਇਹ ਹੁੰਦੀ ਆ, Italy ਦੇ ਵਿੱਚ ਕੰਮ ਦਾ ਕੋਈ ਘਾਟਾ ਨਹੀਂ, ਕੰਮ ਇੱਥੇ ਬਹੁਤ ਜ਼ਿਆਦਾ ਆ, ਪਰ ਤੁਹਾਨੂੰ ਦੋ ਤਿੰਨ ਚੀਜ਼ਾਂ ਦੀ ਜ਼ਰੂਰਤ ਹੁੰਦੀ ਆ। ਜਿੱਦਾਂ ਪੇਪਰ ਚਾਹੀਦੇ ਇੱਥੇ ਦੇ। ਜੇ ਕਿਸੇ ਬੰਦੇ ਦੀ ਅਜ਼ੀਲ ਵੀ ਕਰਾਈ ਹੋਈ ਆ ਤਾਂ ਵੀ ਉਸ ਬੰਦੇ ਨੂੰ ਇੱਥੇ ਕੰਮ ਮਿਲ ਜਾਂਦਾ। ਜਿਹੜੇ ਬੰਦੇ ਕਹਿੰਦੇ ਆ ਵੀ ਆਓ ਨਾ, ਕੰਮ ਹੈ ਨਹੀਂ ਬਾਈ, ਇੱਥੇ ਬਹੁਤ ਔਖਾ, ਮੰਨਦੇ ਹਾਂ ਵੀ ਹਰ ਇੱਕ ਚੀਜ਼ ਹਰ ਇੱਕ ਜਗ੍ਹਾ ਦੇ ਉੱਤੇ ਔਖਾ ਕੰਮ, ਪਰ ਜਦੋਂ ਬੰਦਾ ਜਿੱਥੇ ਕੰਮ ਕਰਦਾ ਉਹਦੀ ਨਿਗਾਹ ਦੇ ਵਿੱਚ ਬਹੁਤ ਐਸੇ ਬੰਦੇ ਮਿਲ ਜਾਂਦੇ ਆ ਬਈ ਕੋਈ ਬੰਦਾ ਇੱਕ ਅੱਧਾ ਹੋਇਆ ਵਧੀਆ ਸਾਨੂੰ ਦੱਸੀਂ। ਜ਼ਿਆਦਾਤਰ ਬੰਦੇ ਖਰਾਬ ਕਰਕੇ ਚਲੇ ਜਾਂਦੇ ਆ ਲੋਕਾਂ ਨੂੰ, ਤਾਂ ਲੋਕ ਜਿਹੜੇ ਹੈਗੇ ਨੇ ਬੰਦਾ ਰੱਖਦੇ ਨਹੀਂ ਛੇਤੀ। ਜੇ ਉਹ ਰੱਖਦੇ ਵੀ ਆ ਤਾਂ ਆਪਣਾ ਕੋਈ ਯਕੀਨ ਵਾਲਾ ਬੰਦਾ ਜਿਹੜਾ ਹੋਵੇ, ਕਈ ਸਾਲ ਹੋ ਗਏ ਹੁਣ ਜਿਹਨੂੰ ਕੰਮ ਕਰਦੇ ਨੂੰ ਉਹ ਜਗ੍ਹਾ 'ਤੇ, ਉਹਦੇ 'ਤੇ ਯਕੀਨ ਕਰਕੇ ਬੰਦਾ ਰੱਖਦੇ ਆ ਵੀ ਉਹ ਬੰਦਾ ਯਕੀਨ ਵਾਲਾ ਹੋਣਾ ਚਾਹੀਦਾ ਜਿਹੜਾ ਅਗਲਾ ਆਊਗਾ। ਲੋਕ ਇੱਥੇ ਨੁਕਸਾਨ ਕਰਕੇ ਚਲੇ ਜਾਂਦੇ ਆ ਘਰਾਂ ਦਾ। ਅਤੇ ਅਗਲੀ ਗੱਲ ਵੀ ਜਦੋਂ ਕੋਈ ਮੁੰਡਾ ਇੱਥੇ ਕੰਮ ਕਰਨ ਆਉਂਦਾ ਤਾਂ ਮੰਨ ਲਓ ਉਹ 2-4 ਮਹੀਨੇ ਕੰਮ ਕਰਦਾ, ਫਿਰ ਚਲੇ ਜਾਂਦਾ। ਪਹਿਲਾਂ ਮਿੰਨਤਾਂ ਕਰਦੇ ਆ, ਬਾਈ ਸਾਨੂੰ ਕੰਮ 'ਤੇ ਲਵਾ ਦਿਓ, ਕੰਮ 'ਤੇ ਲਵਾ ਦਿਓ। ਬਹੁਤ ਬੰਦੇ ਜਿਹੜੇ ਇਮਾਨਦਾਰੀ ਦੇ ਹਿਸਾਬ ਨਾਲ ਕੰਮ 'ਤੇ ਲਵਾ ਦੇ, ਚੱਲ ਕੋਈ ਨਹੀਂ ਯਾਰ, ਆਪਣਾ ਬੰਦਾ ਹੈ ਨਾ, ਭਾਈ ਬੰਦੀ ਆ, ਅਤੇ ਉਹ ਬੰਦੇ ਫਿਰ ਅਗਾਂਹ 100-200 ਵੱਧ ਮਿਲਦਾ, ਉਹਦੇ ਕਰਕੇ ਫਿਰ ਅਗਾਂਹ ਲੰਘ ਜਾਂਦੇ ਆ। ਅਤੇ ਚੰਗੇ ਬੰਦਿਆਂ ਨੂੰ ਮਾੜੇ ਬੰਦਿਆਂ ਨੇ ਖਰਾਬ ਕੀਤਾ ਹੋਇਆ। Italy 'ਚ ਕੰਮ ਵਾਧੂ ਆ, ਨੋ ਡਾਊਟ, ਪਰ ਇੱਥੇ ਪੇਪਰ ਜ਼ਰੂਰੀ ਹੁੰਦੇ ਆ ਇੱਕ ਬੰਦੇ ਕੋਲ, ਹੈ ਨਾ। ਇੱਕ ਬੰਦੇ ਦੀ ਬੋਲਬਾਣੀ ਅਤੇ ਇੱਕ ਥੋੜ੍ਹੀ ਜਿਹੀ ਭਾਸ਼ਾ, ਆਹ ਦੋ ਤਿੰਨ ਚੀਜ਼ਾਂ ਦੀ ਜ਼ਰੂਰਤ ਆ, ਨਹੀਂ ਤਾਂ ਇੱਥੇ ਹਰ ਇੱਕ ਇਨਸਾਨ ਆ ਜਿਹੜਾ ਉਹ ਭਟਕਦਾ ਹੀ ਫਿਰਦਾ। ਅਤੇ ਬੋਲੀ ਸਿੱਖਣੀ ਅਤੇ ਬੰਦੇ ਕੋਲ ਪੇਪਰ ਥੋੜ੍ਹੇ ਬਹੁਤੇ ਹੋਣੇ, ਤਾਂ ਉਹਦੇ ਹਿਸਾਬ ਨਾਲ ਬੰਦੇ ਨੂੰ ਇੱਥੇ ਕੰਮ ਮਿਲ ਜਾਂਦਾ। ਕੰਮ ਦੀ ਕੋਈ ਕਮੀ ਨਹੀਂ ਹੈਗੀ ਵੈਸੇ, ਪਰ ਬੰਦੇ ਕੋਲ ਉੱਦਾਂ ਦੇ ਉੱਦਾਂ ਦੇ ਪ੍ਰੂਫ ਹੋਣੇ ਚਾਹੀਦੇ ਬੰਦੇ ਕੋਲੇ ਬਈ ਬੰਦਾ ਕੰਮ 'ਤੇ ਲੱਗ ਸਕੇ। ਹੁਣ ਹਰ ਇੱਕ ਬੰਦਾ ਇੱਥੇ ਜਿਹੜਾ ਵਿਹਲਾ ਜਾਂ ਹਰ ਇੱਕ ਬੰਦਾ ਇੱਥੇ ਜ਼ਿਆਦਾ ਪੈਸੇ ਭਾਲਦਾ, ਵਿਹਲਾ ਬੰਦਾ ਵਧੀਆ ਕੰਮ ਭਾਲਦਾ, ਅਤੇ ਹਰ ਇੱਕ ਚੀਜ਼ ਕਦੇ ਪੂਰੀ ਨਹੀਂ ਹੁੰਦੀ। ਹੁਣ ਇਸ ਵੀਡੀਓ ਦੇ ਵਿੱਚ ਇਹ ਆ ਵੀ ਜੇ ਤੁਹਾਡੀ ਨਿਗਾਹ ਦੇ ਵਿੱਚ ਬੰਦੇ ਇਮਾਨਦਾਰ ਨੇ, ਉਹਨਾਂ ਕੋਲੇ ਪੇਪਰ ਹੈਗੇ ਨੇ, ਤਾਂ ਤੁਸੀਂ ਕੰਮ ਲੱਭਣ ਦੀ ਕੋਸ਼ਿਸ਼ ਕਰੋ ਕਿਸੇ ਨਾ ਕਿਸੇ ਨੂੰ ਕਹਿ ਕੇ। ਇੱਥੇ ਬਹੁਤ ਐਸੇ ਬੰਦੇ ਨੇ, ਪੰਜਾਬੀ ਬੰਦੇ, ਜਿਹੜੇ ਦੂਰ ਦੂਰ ਕੰਮ ਕਰਨ ਜਾਂਦੇ ਆ, ਇੱਕ ਸ਼ਹਿਰ ਦੇ ਵਿੱਚ ਰਹਿੰਦੇ ਆ ਅਤੇ ਦੂਰ ਦੂਰ ਕੰਮ ਕਰਦੇ ਆ, ਸਰੀਆਂ ਦਾ, ਸੀਮੈਂਟ ਦਾ, ਖੇਤੀਬਾੜੀ ਦਾ ਜਾਂ ਹੋਰ ਕਈ ਐਸੇ ਕੰਮ ਨੇ। ਅਤੇ ਤੁਹਾਨੂੰ ਕੰਮ ਮਿਲ ਜਾਂਦਾ, ਪਰ ਕਾਗਜ਼ਾਂ ਪੱਤਰਾਂ ਦੀ ਜ਼ਰੂਰਤ ਹੁੰਦੀ ਆ। ਬਸ ਦੋ ਚਾਰ ਚੀਜ਼ਾਂ ਨੇ ਜਿਹੜੀਆਂ ਤੁਹਾਡੇ ਕੰਮ ਆਉਂਦੀਆਂ ਨੇ।